ਅੱਜ ਹਜੇ ਪ੍ਰੋਗਰਾਮ ਸ਼ੁਰੂ ਹੋਣਾ, ਇਕੱਠ ਦੇਖੋ ਪਹਿਲਾਂ ਹੀ ਕਿੰਨਾ ਲੱਗ ਗਿਆ, ਕਿਉਂਕਿ ਅੱਜ ਹੈ ਵੀ ਸ਼ੁੱਕਰਵਾਰ ਦੀ ਰਾਤ ਆ ਨਾ। ਸਾਰੇ ਜਿਵੇਂ ਘਰਾਂ ਚੋਂ ਸਾਰਾ ਹੀ ਸ਼ਹਿਰ ਬਾਹਰ ਆ ਗਿਆ ਹੁੰਦਾ। ਜਾਂ ਤਾਂ ਕੋਈ ਉੱਪਰ ਪ੍ਰੋਗਰਾਮ ਸੀਗਾ ਕਿਸੇ ਬਿਲਡਿੰਗ ਦੇ ਵਿੱਚ ਤਾਂ ਇੰਨਾ ਇਕੱਠ, ਜਾਂ ਫਿਰ ਇਹ ਦੇਖਣ ਆਏ ਹੋਏ ਨੇ ਸਾਰਾ। ਸਾਰੇ ਆਹ ਗੱਡੀ ਲਾ ਕੇ ਨਾ ਬੰਦ ਕਰ ਦਿੰਦੇ ਨੇ ਵੀ ਇੱਧਰ ਨੂੰ ਕੋਈ ਗੱਡੀ ਸਕੂਟਰ ਨਾ ਨਿਕਲੇ। ਅਰੇ ਅੱਜ ਤਾਂ ਬੱਸਾਂ ਵੀ ਆਈਆਂ ਹੋਈਆਂ ਨੇ। ਸ਼ੁੱਕਰ ਸ਼ਨੀਵਾਰ ਦੀ ਤਾਂ ਆਹ ਜਿਹੜੇ ਸ਼ੁੱਕਰ ਸ਼ਨੀਵਾਰ ਆ, ਇਹ ਦਿਨਾਂ ਦੇ ਵਿੱਚ ਤਾਂ ਸਾਰਿਆਂ ਨੂੰ ਹੀ ਛੁੱਟੀਆਂ ਹੁੰਦੀਆਂ ਨੇ ਤਕਰੀਬਨ ਤਕਰੀਬਨ ਸਾਰਿਆਂ ਨੂੰ ਹੀ। ਤਾਂ ਕਰਕੇ ਫਿਰ ਉਹ ਦਿਨ ਦੇ ਵਿੱਚ ਕਿਸੇ ਵਧੀਆ ਦਾ ਹੀ ਪ੍ਰੋਗਰਾਮ ਰੱਖਦੇ ਹੋਣਗੇ। ਉਹ ਮਿਊਜ਼ਿਕ ਵਾਲੇ ਮੁੰਡੇ ਹੀ ਆ ਜਿਹੜੇ, ਉਹ ਖਾਣ ਪੀਣ ਲੱਗੇ ਹੋਏ ਸੀਗੇ ਉੱਥੇ। ਉਹ ਦੇਖੋ। ਉਹਨੇ ਵਾਲਿਆਂ ਦਾ ਵੀ ਸਰਿਆ ਹੀ ਪਿਆ ਆ। ਹੋਰ ਦਿਨਾਂ ਦੇ ਵਿੱਚ ਤਾਂ ਬੜੇ ਇੱਥੇ ਰੰਗ ਬਰੰਗੀਆਂ ਲਾਈਟਾਂ ਲਾਈਆਂ ਹੁੰਦੀਆਂ ਹਨ ਤੇ ਹੁਣ ਇੰਨਾ ਇਕੱਠ ਹੁੰਦਾ ਸੀ। ਆ ਮੈਂ ਹੁਣ ਕਈ ਵਾਰੀ ਵੀਡੀਓ ਪਾਈ ਆ, ਬਸ ਆਹੀ ਲਾਈਟਾਂ ਲੱਗੀਆਂ ਹੁੰਦੀਆਂ ਨਾਰਮਲ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਤੇ ਇਹ ਨਹੀਂ ਹੈ ਵੀ ਹੁਣ ਸਜਾ ਦਿਓ ਇਹਨੂੰ ਜਿਹੜਾ ਸਜਾਉਣਾ ਵਾ। ਪਰਸੋਂ ਤਾਂ ਮੈਂ ਰਾਤ ਦੀ ਜੀ ਵੀਡੀਓ ਬਣਾਈ ਸੀ, ਆ ਹੁਣ ਦਿਨ ਆ। ਉਹ ਦੇਖ ਉੱਪਰ ਆ ਨਾ ਜਿਹੜਾ ਉੱਥੇ, ਇਹ ਆਹ ਦੇਖੋ, ਆ ਇੱਥੇ ਹੁੰਦੇ ਨੇ ਮਿਊਜ਼ਿਕ ਵਾਲੇ। ਦੇਖਣ ਵੀ ਪਤਾ ਕੌਣ ਆ ਰਹੇ ਨੇ, ਜਿਵੇਂ ਆ ਇਹ ਜੈਂਟਲਮੈਨ ਜਿਹੇ ਨਹੀਂ ਹੁੰਦੇ ਹੈਗੇ ਜਿਹੜੇ ਟਾਈਆਂ ਜਿਹੀਆਂ ਲਾ ਕੇ ਐਂ ਆਪਦੇ ਘਰ ਵਾਲੀਆਂ ਦੇ ਨਾਲ ਐਂ ਬਾਹਾਂ 'ਚ ਬਾਹਾਂ ਜਿਹੀਆਂ ਪਾ ਕੇ, ਜਿਹੜੇ ਸਿਆਣੀਆਂ ਉਮਰਾਂ ਦੇ ਵੀ ਐਂ ਜਿਨ੍ਹਾਂ ਨੇ ਬਸ ਦੇਖ ਕੇ ਆਏ, ਕੋਈ ਰੌਲਾ ਵੀ ਨਹੀਂ ਆਉਂਦਾ ਹੁੰਦਾ, ਕੋਈ ਰੌਲਾ ਸੁਣਦਾ ਵੀ ਨਹੀਂ ਹੁੰਦਾ, ਚੀਕ ਚਿਹਾੜਾ ਵੀ ਨਹੀਂ ਪੈਂਦਾ ਹੁੰਦਾ। ਮੈਂ ਤੇਰੇ ਕੋਲ ਹੀ ਚੱਲਿਆ, ਕੋਈ ਚੀਕ ਚਿਹਾੜਾ ਵੀ ਨਹੀਂ ਸੁਣਦਾ ਹੁੰਦਾ ਹੈਗਾ, ਆਰਾਮ ਨਾਲ ਬੈਠੇ ਸੁਣੀ ਜਾਂਦੇ ਹੁੰਦੇ ਨੇ ਬਸ। ਤੇ ਤਾਂ ਹੀ ਉਹੀ ਕੈਟਾਗਰੀ ਜਿਹੀ ਆ ਰਹੀ ਆ ਜਿਹੜੀ ਬਸ ਆਰਾਮ ਨਾਲ ਬੈਠ ਕੇ ਆਪਦੀਆਂ ਫੈਮਲੀਆਂ ਦੇ ਨਾਲ ਸੁਣਨ ਵਾਲੇ, ਰੌਲੇ ਰੱਪੇ ਵਾਲੇ ਨਹੀਂ ਕੋਈ ਵੀ ਆ ਰਹੇ ਹੈਗੇ। ਉਹ ਇੱਕ ਬੜੀ ਬੱਸ ਹੋਰ ਆ ਗਈ।
ਅੱਜ ਦੇਖੋ ਕਿੰਨਾ ਇਕੱਠ ਆ। ਆਹ ਦੇਖੋ, ਆਹ ਬੱਸਾਂ ਵੀ ਆਈਆਂ ਖੜੀਆਂ, ਇੱਧਰ ਗੱਡੀਆਂ ਵੀ ਖੜੀਆਂ ਤੇ ਆ ਇੱਥੋਂ ਸ਼ੁਰੂ ਹੋ ਗਈਆਂ, ਉਹ ਧੁਰ ਤੱਕ ਗੱਡੀਆਂ ਹੀ ਖੜੀਆਂ ਨੇ ਸਾਰੀਆਂ। ਅੱਜ ਤੇ ਕੱਲ੍ਹ ਨੂੰ ਜ਼ਿਆਦਾ ਇਕੱਠ ਹੋਊਗਾ, ਕੱਲ੍ਹ ਨੂੰ ਹੋਰ ਵੀ ਹੋਊਗਾ ਇਕੱਠ ਜ਼ਿਆਦਾ, ਕਿਉਂਕਿ ਦਿਨ ਵੀ ਦੋ ਹੀ ਰਹਿ ਗਏ ਤੇ ਇੱਕ ਹੈ ਵੀ ਸ਼ੁੱਕਰ ਸ਼ਨੀਵਾਰ ਆ, ਤਾਂ ਕਰਕੇ ਆ ਦੋ, ਇੱਕ ਉੱਪਰ ਦੀ ਛੁੱਟੀਆਂ ਵੀ ਹੋਈਆਂ ਹੋਈਆਂ ਨੇ। ਸ਼ੁੱਕਰ ਸ਼ਨੀ ਐਤਵਾਰ ਨੂੰ ਤਾਂ ਜ਼ਿਆਦਾ ਇਕੱਠ ਹੋਊਗਾ, ਬਹੁਤ ਜ਼ਿਆਦਾ, ਕਿਉਂਕਿ ਆਪਾਂ ਨੂੰ ਵੀ ਪਤਾ ਹੀ ਆ ਲਾਸਟ ਵਾਲੇ ਦਿਨ 'ਚ ਤਾਂ ਆਪਾਂ ਜੇ ਇੰਡੀਆ ਵੀ ਰੱਖਣਾ ਹੋਵੇ ਤਾਂ ਕਿਸੇ ਚੰਗੇ ਸਿੰਗਰ ਨੂੰ ਹੀ ਰੱਖਦੇ ਹੁੰਦੇ ਆ ਵੀ ਲਾਸਟ ਵਾਲੇ ਦਿਨ ਵਧੀਆ ਹੋਵੇ, ਹੈ ਨਾ। ਮੈਂ ਤਾਂ ਕਰਕੇ ਇਹਨਾਂ ਨੇ ਆ ਦੋ ਤਿੰਨ ਦਿਨ ਵਧੀਆ ਦੇ ਹੀ ਰੱਖੇ ਹੋਣਗੇ। ਆਹ ਸਾਡੇ ਸ਼ਹਿਰ ਦਾ ਟ੍ਰੇਨ ਸਟੇਸ਼ਨ ਹੈ, ਪਰ ਇਹ 2-3 ਮਹੀਨਿਆਂ ਤੋਂ ਬੰਦ ਹੀ ਪਿਆ, ਇਹਦਾ ਕੰਮ ਚੱਲੀ ਜਾਂਦਾ ਵਾ। ਇਹਨਾਂ ਨੇ ਲਿਖੀ ਹੁੰਦੀ ਆ, ਆਹ ਵੀ 30 ਅਗਸਤ ਤੋਂ ਸ਼ੁਰੂ ਹੋ ਜਾਊਗਾ, ਲਿਖਿਆ ਹੁੰਦਾ ਨਾ 30 ਅਗਸਤ ਤੱਕ ਵੀ ਬੰਦ ਆ, ਵੀ ਉਦੋਂ ਬਾਅਦ ਚੱਲ ਪਊਗਾ। ਉਹ ਟਾਈਮ ਤੱਕ ਚਲਾਉਣਾ ਪੈਂਦਾ ਹੁੰਦਾ। ਥੋੜ੍ਹੇ ਕੁ ਦਿਨ ਉੱਪਰ ਥੱਲੇ ਹੋ ਜਾਣ ਮੀਂਹ ਮੂੰਹ ਕਰਕੇ, ਕੀ ਕਹਿਣਾ, ਜਾਂ ਪਹਿਲਾਂ ਹੀ ਇਹਨਾਂ ਨੇ ਜੋੜੇ ਹੁੰਦੇ ਹੋਣਗੇ। ਬਹੁਤ ਘੱਟ ਚਾਂਸ ਹੁੰਦੇ ਆ ਵੀ ਲੇਟ ਕਰ ਦੇਣ, ਨਹੀਂ ਤਾਂ ਚਲਾ ਹੀ ਦਿੰਦੇ ਨੇ। ਅੱਜ ਰੱਖੜੀਆਂ ਨੇ, ਮੈਂ ਵੀ ਜਾਣਾ ਭੈਣ ਕੋਲੇ, ਤੇ ਮੈਂ ਕਿਹਾ ਚੱਲ ਸਮਾਨ ਜਿਹਾ ਲੈ ਆਈਏ ਮਾਰਕੀਟ ਚੋਂ ਥੋੜ੍ਹਾ ਜਿਹਾ। ਕੱਲ੍ਹ ਸ਼ਾਮ ਨੂੰ ਮੈਂ ਵੈਸੇ ਹੀ ਨਹੀਂ ਆ ਹੋਇਆ ਹੈਗਾ, ਤੇ ਹੁਣ ਪਿਆ ਸੀ ਅਜੇ ਘੰਟਾ ਡੇਢ ਘੰਟਾ, ਮੈਂ ਕਿਹਾ ਚੱਲ ਜਾਨੂੰ ਭੱਜ ਕੇ ਜਾ ਕੇ ਲੈ ਆਉਣਾ ਮੈਂ ਸਮਾਨ।
ਰੱਖੜੀ ਬਣਾ ਲਈ, ਰੱਖੜੀ ਬਣਾ ਕੇ ਰੋਟੀ ਰੂਟੀ ਖਾ ਕੇ ਚਾਹ ਪੀ ਕੇ ਹੁਣ ਚੱਲੇ ਸੀ ਆਪਦੇ ਘਰ, ਆਪਦੇ ਸ਼ਹਿਰ ਨੂੰ। ਤੇ ਬੱਸ ਆਉਣ ਵਾਲੀ ਸੀਗੀ, ਪਰ 5-7 ਮਿੰਟ ਦਾ ਹੀ ਟਾਈਮ ਆ। ਇੱਥੇ ਖੜ੍ਹੇ ਸੀਗੇ, ਨੇੜੇ ਹੀ ਆ ਘਰ ਦੇ, ਮਿੰਟ ਕੁ ਦਾ ਰਾਹ ਵਾ ਜਿਹੜਾ ਆਹ ਬੱਸ ਅੱਡਾ ਵਾ, ਇੱਥੇ ਫਰਮਾਤਾ ਕਹਿ ਦਿੰਦੇ ਨੇ। ਆਹ ਵਾ ਫਰਮਾਤਾ ਬਣਿਆ ਹੋਇਆ। ਆਹ ਘਰ ਦੇ ਉਦੋਂ ਦੇ ਬੰਦ ਨੇ। ਆਹ ਘਰ ਦੇਖੋ, 8-9 ਸਾਲ ਹੋ ਗਏ, ਕੋਈ ਨਹੀਂ ਹੁਣ ਇਹਨਾਂ 'ਚ ਰਹਿੰਦਾ, ਜਦੋਂ ਦੇ ਭੁਚਾਲ ਤੋਂ ਬਾਅਦ ਟੁੱਟ ਗਏ ਸੀਗੇ ਇਹ ਸਾਰੇ। ਇੱਥੇ ਵੀ ਆਹੀ ਕਿਲੇ ਰੂਪ ਕੰਧ ਬਣੀ ਹੋਈ ਆ। ਜਿਹੜੇ ਨਵੇਂ ਸਬਸਕ੍ਰਾਈਬਰ ਨੇ, ਮੈਂ ਉਹਨਾਂ ਨੂੰ ਦੱਸਦਾ, ਹਰੇਕ ਪਿੰਡ ਇਹੋ ਜਿਹੇ ਨੇ ਇੱਥੇ, ਹਰੇਕ ਪਿੰਡ। ਹੁਣ ਸਿਆਲ ਆਉਣ ਤੋਂ ਪਹਿਲਾਂ ਆਹ ਘਾਹ ਜੇ ਵੱਢ ਦੇਣਗੇ ਸਾਰੇ, ਕਿਉਂਕਿ ਮੀਂਹ ਪੈਂਦੇ ਰਹਿੰਦੇ ਨੇ ਸਿਆਲਾਂ 'ਚ, ਦੁਬਾਰਾ ਫੇਰ ਮਾੜੇ ਮਾੜੇ ਹੁੰਦੇ ਰਹਿੰਦੇ ਆ, ਹੁਣ ਵੱਢ ਦੇਣਗੇ, ਯਾਨੀ ਕਿ ਜ਼ਿਆਦਾ ਹੋਈ ਹੋਈ ਆ। ਹਰੇਕ ਐਂ ਕਿਲੇ ਬਣੇ ਹੀ ਹੋਏ ਨੇ। ਮੰਨ ਲਓ ਕਿਲਾ ਲਾ ਲਓ ਯਾਰ, ਹਰੇਕ ਪਿੰਡ ਦੇ ਵਿੱਚ ਐਂ ਕਿਲਾ ਬਣਿਆ ਹੋਇਆ, ਉਹਦੇ ਵਿੱਚ ਘਰ ਨੇ ਜੀ ਬਣੇ ਹੋਏ, ਲੋਕੀ ਰਹਿੰਦੇ ਨੇ, ਬਹੁਤ ਘਰ ਨੇ, 500-600, 1000, ਆਬਾਦੀ ਦੇ ਹਿਸਾਬ ਨਾਲ ਘਰ ਹੁੰਦੇ ਨੇ। ਇਹ ਆ। ਦੁਪਹਿਰ ਦਾ ਟਾਈਮ ਆ ਇਹ। ਉਹ ਦੇਖਿਓ, ਇੱਕ ਮਿੰਟ ਤੁਹਾਨੂੰ ਦੱਸਦਾ। ਇਹ ਉਹ ਦੇਖੋ, ਆਹ 3:30 ਹੋ ਗਏ। 3:30 ਵਜੇ ਕੋਈ ਨਹੀਂ ਸੜਕਾਂ ਤੇ, ਟਾਵਾਂ ਟਾਵਾਂ ਫਿਰਦਾ। ਤੇ ਇਹੀ ਇੱਥੇ ਸ਼ਾਮ ਨੂੰ ਦੇਖਿਆ ਕਰੋ ਕਿੰਨਾ ਰਸ਼ ਹੁੰਦਾ। ਧੁੱਪ ਜੀ ਬਹੁਤ ਖਾਸੀ ਚੁੱਭਦੀ ਆ, ਪਰ ਹਵਾ ਚੱਲੀ ਜਾਂਦੀ ਆ, ਇਹ ਚੰਗਾ ਵਾ। ਹਵਾ ਚੱਲਦੀ ਆ, ਧੁੱਪ ਬਹੁਤ ਚੁੱਭਦੀ ਆ ਹੋਰ ਹੀ ਤਰ੍ਹਾਂ ਦੀ। ਮੈਂ ਚੱਲਿਆ ਸੀ ਚਿਵੀਤਾਨੋਵਾ, ਜਿੱਥੇ ਆਪਣੇ ਸਾਰੇ ਹੀ ਇਟਾਲੀਅਨ ਸਾਰੇ ਹੀ ਬੰਦੇ, ਯਾਨੀ ਕਿ ਵੱਡੀ ਮਾਰਕੀਟ ਆ, ਉੱਥੇ ਜਾਂਦੇ ਨੇ ਕੱਪੜੇ ਕੁੱਪੜੇ ਲੈਣ, ਹਨਾ। ਤੇ ਉਹ ਮੁੰਡੇ ਫਰਾਂਸ ਚੋਂ ਆਏ ਹੋਏ ਨੇ, ਫੈਮਿਲੀ ਵੀ ਆਈ ਹੋਈ ਆ। ਭਾਜੀ ਜਾ ਨਹੀਂ ਸਕਦਾ ਹੈਗਾ, ਤੇ ਉਹ ਫਿਰ ਮੈਂ ਚੱਲਿਆ ਸੀਗਾ ਉੱਥੇ ਨੂੰ ਹੁਣ। ਤੇ ਉਹ ਉੱਧਰ ਦੀ ਲੰਘ ਜਾਣਗੇ ਪਰੇ ਦੀ ਗੱਡੀ 'ਚ, ਸੁਪਰ ਥਾਈਂ 'ਚ ਹੀ ਸੜਕ ਆ, ਮੇਨ ਸੜਕ ਥਾਈਂ 'ਚ ਹੀ, ਤੇ ਮੈਂ ਇੱਧਰੋਂ ਬੱਸ ਚਲੇ ਜਾਊਂਗਾ। ਫਿਰ ਉੱਥੇ ਇਕੱਠੇ ਹੋ ਜਾਵਾਂਗੇ। ਉਹ ਮਾਰਕੀਟ ਮੂਹਰੇ ਦੀ ਹੀ ਜਾਂਦੀ ਆ ਬੱਸ, ਉੱਥੇ ਉਤਰ ਜਾਊਂਗਾ।
ਇਹ ਸ਼ਹਿਰ ਆ ਜਿਹੜਾ ਨਾ, ਇਹ ਸ਼ਹਿਰ ਹੈਗਾ ਸਮੁੰਦਰ ਦੇ ਕੰਢੇ। ਇੱਥੇ ਸਾਰੀਆਂ ਮਾਰਕੀਟਾਂ ਨੇ। ਆਹ ਦੇਖੋ, ਸਾਰੀਆਂ ਹੀ ਟੋਟਲੀ, ਚਾਈਨੀਆਂ ਦੀਆਂ ਵੀ, ਇੰਡੀਅਨਾਂ ਦੀਆਂ ਵੀ, ਟੋਟਲੀ। ਇੱਥੇ ਬਹੁਤ ਵੱਡਾ ਸ਼ਹਿਰ ਆ, ਟੂਰਿਸਟ ਵਜੋਂ ਵੀ ਬਹੁਤ ਵੱਡਾ ਵਾ। ਤੇ ਉਹ ਉੱਥੇ ਆ ਇੱਕ ਵੱਡੀ ਮਾਰਕੀਟ ਜਿਹੜੀ ਮੈਂ ਇੱਕ ਮਿੰਟ ਜ਼ੂਮ ਕਰਕੇ ਦਿਖਾਉਣਾ। ਆਹ ਜਿਹੜਾ ਰੈੱਡ ਜਿਹੇ 'ਚ ਲਿਖਿਆ ਹੋਇਆ ਵਾ, ਇਹ ਮਾਲ ਟਾਈਪ ਆ, ਇਹਦੇ ਅੰਦਰ ਆ ਸਾਰੀਆਂ ਹੀ, ਸਾਰੇ ਬ੍ਰਾਂਡ ਨੇ, ਜਿੰਨੇ ਵੀ ਇਟਲੀ ਦੇ ਮਸ਼ਹੂਰ, ਵਰਲਡ ਦੇ ਹੀ ਮਸ਼ਹੂਰ ਬ੍ਰਾਂਡ ਨੇ, ਸਾਰੇ ਇੱਥੇ ਹੈਗੇ ਨੇ। ਸ਼ਹਿਰ ਇੱਧਰ ਰਹਿ ਜਾਂਦਾ, ਸਮੁੰਦਰ ਵੀ ਇੱਧਰ ਰਹਿ ਜਾਂਦਾ। ਇਹ ਯਾਨੀ ਕਿ ਬਾਹਰ-ਬਾਹਰ ਬਣਾਈਆਂ ਹੋਈਆਂ ਨੇ ਇਹਨਾਂ ਨੇ। ਟ੍ਰੈਫਿਕ ਵਜੋਂ ਲਾ ਲਓ ਵੀ ਸਹੀ ਰਹੂਗਾ। ਹੁਣ ਜੇ ਸ਼ਹਿਰ ਦੇ ਅੰਦਰ ਆਪਣੇ ਵੀ ਹੁਣ ਤਾਂ ਜਿੰਨੇ ਵੀ ਵੱਡੇ ਵੱਡੇ ਮਾਲ ਹੁੰਦੇ ਨੇ ਸ਼ਹਿਰ ਦੇ, ਤਕਰੀਬਨ ਬਾਹਰ-ਬਾਹਰ ਹੀ ਹੁੰਦੇ ਨੇ। ਸਾਰੇ ਦੇਸ਼ਾਂ 'ਚ ਹੀ ਇਹ ਹੋ ਗਿਆ, ਇੱਥੇ ਵੀ ਉਵੇਂ ਹੀ ਆ, ਕੋਈ ਨਵੀਂ ਗੱਲ ਤਾਂ ਹੈ ਨਹੀਂ। ਯਾਨੀ ਕਿ ਵੀ ਬਾਹਰ-ਬਾਹਰ ਹੀ ਆ, ਸ਼ਹਿਰ ਇੱਧਰ ਰਹਿ ਗਿਆ। ਮੇਰੇ ਪਾਸੇ ਦੱਸਣ ਦਾ ਮਤਲਬ ਇਹ ਸੀ ਵੀ ਸ਼ਹਿਰ ਇੱਧਰ ਰਹਿ ਗਿਆ। ਚੱਲਦੇ ਆਂ।